ਗਊ ਧਾਮ ਸੇਵਾ ਸੋਸਾਇਟੀ ਅਤੇ ਸਟੈਪ ਆਨ ਸੋਸਾਇਟੀ ਧੂਰੀ ਵੱਲੋਂ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਗਊ ਧਾਮ ਹਸਪਤਾਲ ਵਿੱਚ ਬੜੀ ਹੀ ਧੂਮ-ਧਾਮ ਨਾਲ ਮਨਾਈ ਗਈ, ਜਿਸ ਦੇ ਵਿੱਚ ਸ਼ਹਿਰ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਭਗਵਾਨ ਤੋਂ ਅਸ਼ੀਰਵਾਦ।
मीठी मीठी ताली के साथ जय हो। जय सिया राम।
दिल दीवाना हो गया।
दिल दीवाना हो गया मेरा, दिल दीवाना हो गया।
ਬਾਂਕੇ ਬਿਹਾਰੀ ਕੀ ਜੈ, ਰਾਧਾ ਰਾਣੀ ਕੀ ਜੈ। ਠਾਕੁਰ ਜੀ ਦੇ ਜਨਮ ਦਿਨ ਦੀ ਠਾਕੁਰ ਜੀ ਨੂੰ ਔਰ ਸਾਰੀ ਸ੍ਰਿਸ਼ਟੀ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਆਪਣੀ ਤਰਫੋਂ, ਆਪਣੀ ਪਾਰਟੀ ਤਰਫੋਂ ਫੇਰ ਇੱਕ ਵਾਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜਨਮ ਅਸ਼ਟਮੀ ਦੀਆਂ। ਅਤੇ ਜਨਮ ਅਸ਼ਟਮੀ ਪੂਰੇ ਹਿੰਦੁਸਤਾਨ 'ਚ ਕੀ, ਬਾਹਰ ਵਿਦੇਸ਼ਾਂ 'ਚ ਵੀ ਮਨਾਈ ਜਾਂਦੀ ਹੈ। ਇੱਕ ਸਾਡਾ ਇਹ ਬਹੁਤ ਪੁਰਾਣਾ ਔਰ ਵਧੀਆ ਤਿਉਹਾਰ ਹੈ, ਤਾਂ ਕਿ ਮਨਾਉਣ ਦਾ ਮਕਸਦ ਇਹ ਹੈ ਵੀ ਸਾਰੇ ਸਾਡੇ ਆਉਣ ਵਾਲੀਆਂ ਪਨੀਰੀਆਂ ਨੂੰ ਵੀ ਪਤਾ ਲੱਗੇ ਵੀ ਸਾਡੇ ਕ੍ਰਿਸ਼ਨ ਜੀ, ਸਾਡੇ ਪਰੰਪਰਾ ਸਾਡੀਆਂ ਕੀ ਨੇਗੀਆਂ। ਇਸ ਕਰਕੇ ਇਹ ਜਿਹੜੀ ਸੰਸਥਾ ਹੈਗੀ ਹੈ, ਇਹ ਬਹੁਤ ਵਧਾਈ ਦੀ ਪਾਤਰ ਹੈ। ਤੇ ਜੋ ਵੀ ਇਹ ਗਊ ਸੇਵਾ ਕਰਦੇ ਨੇ, ਜਾਨਵਰਾਂ ਦੀ ਸੇਵਾ ਕਰਦੇ ਆ ਅਤੇ ਹਰ ਵਕਤ ਸੇਵਾ 'ਚ ਤਤਪਰ ਰਹਿੰਦੇ ਨੇ। ਜਦੋਂ ਮਰਜ਼ੀ ਇਹਨਾਂ ਨੂੰ ਫੋਨ ਕਰ ਦਿਓ, ਜਿਹੜੇ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ, ਉਹ ਇਹ ਸੰਸਥਾਵਾਂ ਕਰਦੀਆਂ ਨੇ। ਮੈਂ ਇਹਨਾਂ ਦਾ ਫੇਰ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਸਮੂਹ ਵਿਸ਼ਵ 'ਚ ਵਸਦੇ ਹਿੰਦੁਸਤਾਨੀਆਂ ਨੂੰ ਇਸ ਪਾਵਨ ਅਤੇ ਪਵਿੱਤਰ ਤਿਉਹਾਰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ, ਔਰ ਗਊ ਧਾਮ ਵਾਸੀਆਂ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਧੂਮ-ਧਾਮ ਨਾਲ ਜੋ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਗਿਆ ਹੈ, ਮੈਂ ਇਹਨਾਂ ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਕਾਮਨਾ ਕਰਦਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਸਦੈਵ ਸਾਡੇ ਹਲਕੇ ਦੇ ਲੋਕਾਂ ਤੇ ਬਣਿਆ ਰਹੇ ਜੀ। ਵਧਾਈ ਦੇ ਪਾਤਰ ਹੈ ਜੀ ਸਾਰੇ ਪ੍ਰਬੰਧਕ ਸਾਹਿਬਾਨ ਔਰ ਸਾਰੇ ਸਹਿਯੋਗੀ ਸੱਜਣ, ਜਿਨ੍ਹਾਂ ਨੇ ਇੰਨਾ ਚੰਗਾ ਉਪਰਾਲਾ ਕੀਤਾ ਹੈ। ਦੇਖੋ, ਜਾਨਵਰਾਂ ਬਾਰੇ ਬਹੁਤ ਘੱਟ ਲੋਕ ਹੁੰਦੇ ਆ ਜੋ ਸੋਚਦੇ ਹੈ। ਜ਼ਿਆਦਾਤਰ ਤਾਂ ਲੋਕ ਜਦੋਂ ਗਰੁੜ ਪੁਰਾਣ ਦਾ ਪਾਠ ਹੁੰਦਾ, ਉਦੋਂ ਹੀ ਸੋਚਦੇ ਹੈ ਵੀ ਕੁੱਤੇ ਨੂੰ ਰੋਟੀ ਪਾਉਣੀ ਹੈ ਜਾਂ ਨਹੀਂ ਤਾਂ ਡਾਂਗ ਮਾਰਦੇ ਹੈ। ਪਰ ਇਹ ਜਿਹੜੇ ਸੱਜਣ ਸਹਿਯੋਗ ਖੜੇ ਹੈ, ਜਿਨ੍ਹਾਂ ਨੇ ਹਮੇਸ਼ਾ ਹੀ ਜਾਨਵਰਾਂ ਨੂੰ, ਬੇਸਹਾਰਾ ਨੂੰ, ਬੇਜ਼ੁਬਾਨਾਂ ਨੂੰ ਲੈ ਕੇ ਚੰਗੇ ਉਪਰਾਲੇ ਕਰਦੇ ਰਹੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਮੀਦ ਔਰ ਕਾਮਨਾ ਕਰਦਾ ਕਿ ਸਾਡੇ ਹਲਕੇ ਦੇ ਲੋਕ ਇਹ ਸੰਸਥਾ ਨੂੰ ਹੋਰ ਵੱਧ ਤੋਂ ਵੱਧ ਸਹਿਯੋਗ ਦੇਣਗੇ ਤਾਂ ਕਿ ਚੰਗੇ ਉਪਰਾਲੇ ਕਰਦੇ ਰਹਿਣ ਜੀ।
ਪਹਿਲਾਂ ਤਾਂ ਜੀ ਵਧਾਈ ਦਿੰਦਾ ਮੈਂ ਜਨਮ ਅਸ਼ਟਮੀ ਦੀ ਸਾਰੇ ਸਾਡੇ ਹਲਕਾ ਨਿਵਾਸੀਆਂ ਨੂੰ ਤੇ ਸਾਡੇ ਪੰਜਾਬ ਨਿਵਾਸੀਆਂ ਨੂੰ। ਤੇ ਜਨਮ ਅਸ਼ਟਮੀ ਤਾਂ ਚਲੋ ਸਾਰੇ ਹੀ ਮਨਾਉਂਦੇ ਨੇ, ਪਰ ਸਟੈਪ ਔਨ ਸੁਸਾਇਟੀ ਵਾਲੇ ਥੋੜ੍ਹੇ ਜਿਹੇ ਅਲੱਗ ਢੰਗ ਨਾਲ ਮਨਾਉਂਦੇ ਨੇ। ਇਹ ਇਹਨਾਂ ਦਾ ਗਊਆਂ ਦੀ ਨਾਲ ਸੇਵਾ ਕਰਦੇ ਨੇ, ਸਗੋਂ ਇਹਨਾਂ ਦਾ ਜਿਹੜਾ ਇੱਕ ਮਨਾਉਣ ਦਾ ਢੰਗ ਆ, ਉਹ ਵੱਖਰਾ ਢੰਗ ਹੈ। ਮੈਂ ਚਲੋ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਇਹਨਾਂ ਨੂੰ ਵੀ ਵਧਾਈ ਦਿੰਦਾ। ਬਾਕੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅੱਜ ਮੈਂ ਪਹਿਲੀ ਵਾਰੀ ਇੱਥੇ ਆਇਆ ਤੇ ਬਾਕੀ ਹਰ ਟਾਈਮ ਆਉਂਦੇ ਰਹਾਂਗੇ। ਧੰਨਵਾਦ ਜੀ।
ਤੋਂ ਪਹਿਲਾਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਸੂਬਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ। ਅੱਜ ਗਊ ਧਾਮ ਹਸਪਤਾਲ ਦੇ ਵਿੱਚ ਠਾਕੁਰ ਜੀ ਦੇ ਜਨਮ ਦਿਨ ਦੇ ਉੱਪਰ ਠਾਕੁਰ ਜੀ ਦੇ ਗਊਆਂ ਦੇ ਵਿੱਚ ਠਾਕੁਰ ਜੀ ਦਾ ਗੁਣਗਾਨ ਕੀਤਾ ਗਿਆ। ਇਸ ਗੁਣਗਾਨ ਦੇ ਵਿੱਚ ਸਾਰੇ ਹੀ ਸ਼ਹਿਰ ਨਿਵਾਸੀਆਂ ਨੇ ਹਾਜ਼ਰੀ ਲਵਾ ਕੇ ਠਾਕੁਰ ਜੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾਈਆਂ ਤੇ ਗਊ ਮਾਤਾ ਦਾ ਆਸ਼ੀਰਵਾਦ ਲਿਆ। ਤੇ ਇਸ ਤਰ੍ਹਾਂ ਹੀ ਤੁਹਾਨੂੰ ਜਿਸ ਤਰ੍ਹਾਂ ਸਮੇਂ ਸਮੇਂ ਸਿਰ ਕੋਈ ਵੀ ਧਾਰਮਿਕ ਸਮਾਗਮ ਹੁੰਦਾ, ਕੋਈ ਵੀ ਪ੍ਰੋਗਰਾਮ ਹੁੰਦਾ, ਤਾਂ ਗਊ ਧਾਮ ਦੇ ਵਿੱਚ ਸ਼ਹਿਰ ਨਿਵਾਸੀਆਂ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਬਿਲਕੁਲ ਜੀ, ਸ਼ਹਿਰ ਨਿਵਾਸੀ ਸਹਿਯੋਗ ਨਾਲ ਸੰਸਥਾ ਵੱਲੋਂ ਇੱਕ ਗਊ ਧਾਮ ਦੇ ਉੱਪਰ ਬੇਜ਼ੁਬਾਨ ਪੰਛੀਆਂ ਦੇ ਲਈ ਇੱਕ ਰਹਿਣ ਬਸੇਰਾ ਤਿਆਰ ਕੀਤਾ ਗਿਆ ਹੈ, ਜਿਸ ਦੇ ਵਿੱਚ ਪੂਰਾ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ, ਉਹਨਾਂ ਦੇ ਖਾਣ ਦਾਣੇ ਦਾ, ਚੋਗੇ ਦਾ ਪ੍ਰਬੰਧ ਕੀਤਾ ਗਿਆ ਹੈ। ਅਗਰ ਮੈਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ, ਅਗਰ ਕੋਈ ਵੀ ਸਤਨਾਜਾ, ਕੋਈ ਵੀ ਦਾਣਾ, ਕੋਈ ਵੀ ਚੋਗਾ ਪਾਉਣਾ ਚਾਹੁੰਦਾ ਹੈ, ਤਾਂ ਤੁਸੀਂ ਗਊ ਧਾਮ ਦੇ ਵਿੱਚ ਆ ਕੇ ਖੁਦ ਆਪਦੇ ਹੱਥ ਨਾਲ ਇਹਨਾਂ ਪੰਛੀਆਂ ਨੂੰ ਚੋਗਾ ਪਾ ਸਕਦੇ ਹੋ, ਕਿਉਂਕਿ ਪੁੰਨ ਦੇ ਪੁੰਨ, ਫਲੀਆਂ ਦੀਆਂ ਫਲੀਆਂ। ਇੱਕ ਪ੍ਰੋਪਰ ਜਗ੍ਹਾ ਤਿਆਰ ਕੀਤੀ ਗਈ ਆ ਤਾਂ ਜੋ ਪੰਛੀਆਂ ਨੂੰ ਉਰੇ ਪਾਣੀ, ਆਪਦਾ ਦਾਣਾ, ਹਰ ਤਰ੍ਹਾਂ ਦੀ ਚੀਜ਼ ਮੁਹੱਈਆ ਕਰਾ ਸਕੇ। ਇੱਕ ਸਾਡੇ ਕੋਲ ਪਹਿਲਾਂ ਡਾਕਟਰ ਵੀ ਹੈ ਤੇ ਉਹਨਾਂ ਦੇ ਰਹਿਣ ਵਾਸਤੇ ਅਸੀਂ ਆਲ੍ਹਣੇ ਵਗੈਰਾ, ਸਾਡੇ ਰੈਕ ਵਗੈਰਾ ਵੀ ਤਿਆਰ ਕੀਤੇ ਗਏ ਹਨ।